ਵਿਦੇਸ਼ਾਂ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ 1 ਲੱਖ ਪੰਜਾਬੀ ਨੌਜਵਾਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੁਪਨੇ ਵੇਖਣਾ ਕੋਈ ਗਲਤ ਗੱਲ ਨਹੀਂ ਹੈ, ਲੇਕਿਨ ਜੇਕਰ ਇਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਕੋਈ ਗਲਤ ਰਾਹ ਚੁਣ ਲਿਆ ਜਾਵੇ ਤਾਂ ਇਹ ਸੁਪਨੇ ਹੀ ਕਾਲੇ ਸੱਚ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਅੱਜ ਇੱਕ ਕੜਵਾ ਸੱਚ ਸਾਹਮਣੇ ਆਇਆ ਹੈ, ਜਿੱਥੇ ਵਿਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਪੰਜਾਬੀ ਨੌਜਵਾਨਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ, ਜੋ ਕਿ ਪੰਜਾਬ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਬਣ ਚੁੱਕੀ ਹੈ। ਦੱਸ ਦਈਏ ਕਿ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਦੇ ਵੱਲੋਂ ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ, ਜਿੱਥੇ 85 ਦੇਸ਼ਾਂ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਲਗਭਗ 10,000 ਭਾਰਤੀ ਨਜ਼ਰਬੰਦ ਕੀਤੇ ਗਏ ਨੇ। ਇਹ ਦੇਸ਼ ਸਾਊਦੀ ਅਰਬ, ਕਤਰ, ਰੂਸ, ਸਪੇਨ, ਬੰਗਲਾਦੇਸ਼, ਸ਼੍ਰੀਲੰਕਾ ਤੇ ਕਈ ਹੋਰ ਦੇਸ਼ ਹਨ, ਜਿੱਥੇ ਭਾਰਤੀ ਜਿਹੜੇ ਨੇ ਉਹ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕੀਤੇ ਗਏ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਕੈਨੇਡਾ, ਅਮਰੀਕਾ ਅਤੇ ਯੂਰਪ ਦੇ ਦੇਸ਼ਾਂ ਦੀ, ਤਾਂ ਇਹਨਾਂ ਦੀਆਂ ਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਵੀ 1 ਲੱਖ ਪੰਜਾਬੀ ਨੌਜਵਾਨ ਬੰਦ ਨੇ। ਇਹ ਉਹੀ ਨੌਜਵਾਨ ਨੇ ਜੋ ਲਗਾਤਾਰ ਡਾਲਰਾਂ ਦੀ ਚਮਕ ਦੇ ਲਈ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਪਰ ਹਕੀਕਤ ਦੀਆਂ ਕੰਧਾਂ ਦੇ ਵਿੱਚ ਕੈਦ ਹੋ ਕੇ ਰਹਿ ਗਏ ਨੇ। ਦਰਅਸਲ ਦੱਸ ਦਈਏ ਕਿ ਲਗਭਗ ਪੰਜਾਬ ਤੋਂ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਆਪਣੇ ਸੁਨਹਿਰੇ ਭਵਿੱਖ ਦੇ ਲਈ ਵਿਦੇਸ਼ਾਂ ਦਾ ਰੁਖ ਕਰਦੇ ਨੇ, ਲੇਕਿਨ ਕਈ ਵਾਰ ਇਹ ਨੌਜਵਾਨ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ। ਜਦੋਂ ਇਹ ਵਿਦੇਸ਼ਾਂ ਦੇ ਵਿੱਚ ਪਹੁੰਚ ਜਾਂਦੇ ਨੇ ਤਾਂ ਉੱਥੇ ਇਹ ਜੇਲ੍ਹਾਂ ਦੇ ਵਿੱਚ ਬੰਦ ਹੋ ਜਾਂਦੇ ਨੇ। ਕਈ ਤਾਂ ਬਚ ਜਾਂਦੇ ਨੇ, ਕਈਆਂ ਦੀ ਜ਼ਿੰਦਗੀ ਬਚ ਜਾਂਦੀ ਹੈ, ਲੇਕਿਨ ਕਈ ਨੌਜਵਾਨ ਐਸੇ ਵੀ ਨੇ ਜੋ ਕਿ ਜ਼ਿੰਦਗੀ ਹੀ ਖੋ ਬੈਠਦੇ ਨੇ। ਤਾਂ ਇਹ ਇੱਕ ਰਿਪੋਰਟ ਸਾਹਮਣੇ ਆਈ ਹੈ, ਜਿੱਥੇ ਇਹ ਚਿੰਤਾ ਦਾ ਵਿਸ਼ਾ ਹੈ ਪੰਜਾਬੀਆਂ ਦੇ ਲਈ, ਪੂਰੇ ਭਾਰਤ ਦੇ ਲਈ, ਕਿਉਂਕਿ ਲਗਾਤਾਰ ਵਿਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਭਾਰਤੀਆਂ ਦੀ ਗਿਣਤੀ ਜਿਹੜੀ ਹੈ ਵੱਧਦੀ ਜਾ ਰਹੀ ਹੈ। ਕਾਰਨ ਇਹੀ ਹੈ ਕਿ ਲਗਾਤਾਰ ਭਾਰਤੀ ਗੈਰ ਕਾਨੂੰਨੀ ਢੰਗ ਦੇ ਨਾਲ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਕਿਉਂਕਿ ਅਗਰ ਪੰਜਾਬ ਦੀ ਹੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਵੱਧਦਾ ਜਾ ਰਿਹਾ ਹੈ। ਦੂਸਰੇ ਪਾਸੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਹੈ ਉਹ ਬਹੁਤ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਕਾਰਨ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਵਿਦੇਸ਼ਾਂ ਦਾ ਰੁਖ ਕਰਦੇ ਨੇ ਆਪਣੇ ਸੁਨਹਿਰੇ ਭਵਿੱਖ ਦੇ ਲਈ। ਇਸ ਦੇ ਲਈ ਉਹ ਵਿਦੇਸ਼ ਜਾਣ ਦੇ ਲਈ ਗੈਰ ਕਾਨੂੰਨੀ ਢੰਗ ਵੀ ਅਪਣਾ ਲੈਂਦੇ ਨੇ, ਯਾਨੀ ਕਿ ਡੋਂਕੀ ਲਗਾ ਕੇ ਵਿਦੇਸ਼ ਜਾਂਦੇ ਨੇ, ਜਿਸ ਕਾਰਨ ਉਹ ਕਈ ਤਾਂ ਬਾਰਡਰਸ ਤੇ ਹੀ ਫਸ ਜਾਂਦੇ ਨੇ ਜਾਂ ਫਿਰ ਜਦੋਂ ਵਿਦੇਸ਼ ਪਹੁੰਚਦੇ ਨੇ ਤਾਂ ਉੱਥੇ ਉਹਨਾਂ ਦੇ ਵੱਲੋਂ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਭੇਜਿਆ ਜਾਂਦਾ ਹੈ, ਜਿੱਥੇ ਉਹਨਾਂ ਦੇ ਕਈ ਸਾਲ ਬਰਬਾਦ ਹੋ ਜਾਂਦੇ ਨੇ। ਤਾਂ ਕਈ ਕਈ ਸਾਲਾਂ ਤੱਕ ਇਹ ਨੌਜਵਾਨ ਜੇਲ੍ਹਾਂ ਦੇ ਵਿੱਚ ਹੀ ਬੰਦ ਰਹਿੰਦੇ ਨੇ। ਤਾਂ ਪੰਜਾਬੀਆਂ ਦੇ ਲਈ ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਲਗਾਤਾਰ ਵਿਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਪੰਜਾਬੀਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਕੈਨੇਡਾ, America ਅਤੇ ਯੂਰਪ ਦੀਆਂ ਦੇਸ਼ਾਂ ਦੀਆਂ ਜੇਲ੍ਹਾਂ ਦੀ ਗੱਲ ਕੀਤੀ ਜਾਵੇ ਤਾਂ 1 ਲੱਖ ਜਿਹੜੇ ਪੰਜਾਬੀ ਨੌਜਵਾਨ ਨੇ, ਇਹਨਾਂ ਜੇਲ੍ਹਾਂ ਦੇ ਵਿੱਚ ਬੰਦ ਨੇ। ਸਰਕਾਰ ਦਾ ਕਹਿਣਾ ਹੈ ਕਿ ਲਗਾਤਾਰ ਐਮਬੈਸੀ ਦੇ ਵੱਲੋਂ ਇਹਨਾਂ ਨੂੰ ਬਾਹਰ ਕੱਢਣ ਦੇ ਲਈ, ਜੇਲ੍ਹਾਂ ਦੇ ਵਿੱਚੋਂ ਬਾਹਰ ਲਿਆਉਣ ਦੇ ਲਈ ਪੂਰੀ ਤਰ੍ਹਾਂ ਦੀ ਮਦਦ ਕੀਤੀ ਜਾਂਦੀ ਹੈ, ਲੇਕਿਨ ਕਈ ਵਾਰ ਲੈਂਗੁਏਜ ਪ੍ਰੋਬਲਮ ਆ ਜਾਂਦੀ ਹੈ ਜਾਂ ਫਿਰ ਇਹਨਾਂ ਨੂੰ ਕੇਸ ਦੀ ਪੂਰੀ ਗਹਿਰਾਈ ਦਾ ਹੀ ਪਤਾ ਨਹੀਂ ਹੁੰਦਾ, ਜਿੱਥੇ ਇਹ ਮਦਦ ਜਿਹੜੀ ਹੈ ਉਹ ਵੀ ਬੇਅਸਰ ਸਾਬਿਤ ਹੁੰਦੀ ਹੈ, ਜਿਸ ਦੇ ਕਾਰਨ ਕਈ ਨੌਜਵਾਨ ਜੋ ਕਿ ਪੰਜਾਬ ਤੋਂ ਵਿਦੇਸ਼ਾਂ ਦਾ ਰੁਖ ਕਰਦੇ ਨੇ, ਉਹਨਾਂ ਦਾ ਭਵਿੱਖ ਜਿਹੜਾ ਹੈ ਉਹ ਸਵਾਰਨ ਦੀ ਬਜਾਏ ਖਰਾਬ ਹੋ ਜਾਂਦਾ ਹੈ। ਤਾਂ ਇੱਕ ਚਿੰਤਾ ਦਾ ਵਿਸ਼ਾ ਹੈ ਹਰ ਉਸ ਮਾਪਿਆਂ ਨੂੰ, ਹਰ ਉਸ ਨੌਜਵਾਨ ਨੂੰ। ਹੁਣ ਸਮਾਂ ਹੈ ਸੋਚਣ ਦਾ ਕਿ ਉਹ ਜੇਕਰ ਵਿਦੇਸ਼ ਦਾ ਰੁਖ ਕਰਨਾ ਚਾਹੁੰਦੇ ਨੇ ਤਾਂ ਪਹਿਲਾਂ ਸੋਚ ਲੈਣ ਕਿ ਉਹਨਾਂ ਨੇ ਸਹੀ ਰਸਤੇ ਦੇ ਨਾਲ ਵਿਦੇਸ਼ ਜਾਣਾ ਹੈ। ਜੇਕਰ ਉਹ ਗਲਤ ਰਸਤੇ ਵਿਦੇਸ਼ ਜਾਂਦੇ ਨੇ ਤਾਂ ਉਸ ਦਾ ਜਿਹੜਾ ਸਿੱਟਾ ਹੈ ਉਹ ਬੁਰਾ ਹੋਏਗਾ ਤੇ ਵਿਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਰਹਿ ਸਕਦੇ ਨੇ।